ਚਲੋ ਨਹਾ ਕੇ ਆਏ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਸਵੇਰ ਦਾ ਟਾਈਮ ਹੈ, ਇੱਥੇ ਬੱਚਿਆਂ ਨੇ ਸਕੂਲ ਜਾਣਾ ਤੇ ਹੁਣ ਮੈਂ ਇੱਥੇ ਲੱਗੀ ਸੀਗੀ ਬੋਲੀ ਬਣਾਉਣ। ਇਹ ਕਹਿੰਦੇ ਅਸੀਂ ਸਕੂਲ ਜਾਣ ਤੋਂ ਪਹਿਲਾਂ ਖਾ ਕੇ ਜਾਣੀ ਆ, ਤਾਂ ਕਰਕੇ ਮੈਂ ਲੱਗੀ ਸੀਗੀ ਬਣਾਉਣ। ਇਹ ਦੂਏ ਤੀਏ ਡੰਗ, ਤੀਏ ਕੁ ਡੰਗ ਦਾ ਦੁੱਧ ਹੈ ਜੀ ਅੱਜ ਆਪਣਾ ਇਹ। ਤੇ ਆਪਾਂ ਅੱਜ ਬੋਲੀ ਬਣਾਵਾਂਗੇ। ਕੱਲ ਬਣਾਈ ਸੀਗੀ ਸਵੇਰ ਮੌਕੇ, ਉਹ ਥੋੜੀ ਚੀੜੀ ਬਣ ਜਾਂਦੀ ਹੈ ਪਹਿਲਾਂ ਪਹਿਲਾਂ ਵਾਲੀ, ਤੇ ਬਾਅਦ ਚ ਵਾਲੀ ਵਧੀਆ ਬਣਦੀ ਹੈ। ਤੇ ਅੱਜ ਆਪਾਂ ਬਣਾ ਰਹੇ ਹਾਂ ਬੋਲੀ। ਜਦ ਉਹਨੇ ਸਕੂਲ ਜਾਣਾ,
ਜਾਨੂੰ ਬੋਲੀ ਤਿਆਰ।
ਜਦ ਸਕੂਲ ਜਾਣਾ ਜੀ, ਜਦ ਬਣ ਜੂਗੀ ਫਿਰ ਖਾ ਜਾਣਗੇ। ਕੱਲ ਇੱਕ ਮੈਸੇਜ ਆਇਆ ਸੀ, ਅਮਨ ਦੀ ਭੈਣ ਕਹਿੰਦੀ ਸੀਗੀ, ਕਹਿੰਦੀ ਬੋਲੀ ਖਾਣ ਨੂੰ ਜੀ ਕਰਦਾ। ਅੱਜ ਜੀ ਭੈਣ ਖਾ ਲਓ ਬੋਲੀ, ਜਿਹਨੂੰ ਜਿਹਨੂੰ ਪਸੰਦ ਆ। Welcome ਜੀ ਸਾਰਿਆਂ ਲਈ। ਤੇ ਬੋਲੀ ਤਾਂ ਜੀ ਸਾਰਿਆਂ ਨੂੰ ਪਸੰਦ ਆ, ਸਾਡੇ ਬੱਚੇ ਸਹਿਜਪ੍ਰੀਤ ਉਹਨਾਂ ਨੂੰ ਬਹੁਤ ਪਸੰਦ ਆ। ਮਸਾਂ ਮਸਾਂ ਮਿਲਦੀ ਆ, ਕਹਿ ਦਿੰਦੇ ਆ। ਇਹ ਤਾਂ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਤੇ ਆਪਾਂ ਨਾਲ ਗੁੰਨ ਲੈਂਦੇ ਆਟਾ। ਆਟਾ ਜੀ ਜਦ ਗੁੰਨ ਕੇ ਰੱਖਦੇ ਆ, ਨਹਾਉਣ ਗਏ ਹੋਏ ਨੇ ਸਹਿਜਪ੍ਰੀਤ ਹੋਣੀ। ਜਦ ਨਹਾ ਕੇ ਆਉਂਦੇ ਨੇ, ਆਟਾ ਗੁੰਨ ਦਿੰਦੇ ਆ। ਇਹ ਆਟਾ ਜੀ ਆਪਾਂ ਨੇ ਲਿਫਾਫੇ 'ਚ ਪਾ ਲਿਆ ਸੀਗਾ, ਢੋਲੀ ਸਾਰੀ ਮਤਲਬ ਸਾਫ਼ ਕਰਕੇ ਇਹਨੂੰ ਧੁੱਪਾਂ ਲਵਾਉਣੀ ਹੈ, ਕਿਉਂ ਜੀ ਆਟਾ ਹੋ ਗਿਆ ਸੀਗਾ ਖਤਮ ਤੇ ਧਰਿਆ ਹੋਇਆ ਚੱਕੀ ਤੇ, ਤਾਂ ਕਰਕੇ ਫਿਰ ਜਿਹੜਾ ਸੀਗਾ ਇਹਦੇ ਵਿੱਚ ਮੈਂ ਸਾਰੇ ਲਿਫਾਫੇ 'ਚ ਪਾ ਲਿਆ ਸੀਗਾ ਤੇ ਇਹਨੂੰ ਧੁੱਪਾਂ ਵਗੈਰਾ ਲਵਾਉਣੇ ਹੁੰਦੇ ਆ। ਦੇਖਦੇ ਹਾਂ ਅੱਜ ਚੱਕ ਕੇ ਲਿਆਉਂਦਾ ਸਾਹਿਬ ਕਿ ਕੱਲ੍ਹ ਨੂੰ, ਪਤਾ ਨਹੀਂ, ਸ਼ਾਇਦ ਸ਼ਾਮ ਨੂੰ ਚੱਕ ਲਿਆਊਗਾ, ਰੱਖ ਕੇ ਆਉਂਦਾ ਸੀਗਾ। ਫਿਰ ਸਾਰਾ ਇਕੱਠਾ ਕਰਕੇ ਨਾ ਮੈਂ ਢੋਲੀ ਵਾਲੇ ਲਿਫਾਫੇ 'ਚ ਪਾ ਲੈਂਦੀ ਹੁੰਦੀ ਹਾਂ, ਫਿਰ ਢੋਲੀ ਨੂੰ ਧੁੱਪਾਂ ਲਵਾ ਲੈਂਦੇ ਆ ਸਮਾਰ ਕੇ।
ਕੱਲ੍ਹ ਮੇਰੇ ਤੋਂ ਬਲੌਗ ਨਹੀਂ ਬਣਿਆ ਹੈਗਾ, ਤਾਂ ਕਰਕੇ ਹੁਣ ਮੈਂ ਸਵੇਰੇ ਬਣਾ ਕੇ ਦੇਖਦੀ ਹਾਂ, ਅਪਲੋਡ ਕਰ ਦੂੰਗੀ ਇਹਨੂੰ। ਕੱਲ੍ਹ ਬਿਜੀ ਬਹੁਤ ਹੋ ਗਈ, ਸਾਰਾ ਕੰਮ ਮੇਰੇ ਸਿਰ ਤੇ ਆ ਗਿਆ, ਤਾਂ ਕਰਕੇ ਪੱਠੇ ਵਗੈਰਾ ਵੀ ਵੱਢਣੇ ਸੀਗੇ। ਬਸ ਜੀ, ਫਿਰ ਜਦ ਸਾਰਾ ਕੰਮ ਮੇਰੇ ਸਿਰ ਤੇ ਆ ਜਾਂਦਾ, ਫਿਰ ਮੈਂ ਥੱਕ ਜਾਂਦੀ ਹਾਂ। ਇੱਕ ਤਾਂ ਢੂਹੀ ਮੇਰੀ ਨਾ, ਜਦੋਂ ਵਜਨ ਦਾ ਕੰਮ ਕਰਦੀ ਹਾਂ, ਫਿਰ ਦੁਖਣ ਲੱਗ ਜਾਂਦੀ ਹੈ। ਬਾਹਲਾ ਕੰਮ ਨਹੀਂ ਹੁੰਦਾ ਲਗਾਤਾਰ ਵਜਨ ਦਾ। ਤੇ ਫਿਰ ਚਲੋ ਅੱਜ ਤਾਂ ਮੈਂ ਮੈਨੇਜ ਕਰ ਲੂੰਗੀ ਸਾਰਾ ਕੰਮ, ਹੌਲੀ ਹੌਲੀ ਕਰ ਲਾਂਗੀ। ਚਲੋ ਜੀ, ਮਾੜਾ ਜਿਹਾ ਇਕੱਠਾ ਕਰਕੇ ਰੱਖ ਦਿੰਦੇ ਹਾਂ, ਫਿਰ ਮੁੱਕੀ ਦੇ ਲਾਂਗੇ ਬਾਅਦ 'ਚ। ਆਹ ਕਰੇਲੇ ਦੇਖ ਲਓ, ਇੰਨੇ ਕੁ ਲੱਭੇ ਸੀਗੇ ਕੱਲ੍ਹ, ਪਏ ਪਏ ਪੀਲੇ ਹੋ ਗਏ, ਪਤਾ ਨਹੀਂ ਕੀ ਹੋ ਗਿਆ। ਵਧੀਆ ਨਹੀਂ ਲੱਗਦੇ ਹੈਗੇ ਉੱਤੇ, ਪੀਲੇ ਹੋਈ ਜਾਂਦੇ, ਪਤਾ ਨਹੀਂ ਕੀ ਹੋਈ ਜਾਂਦਾ ਇਹਨਾਂ ਨੂੰ, ਪਤਾ ਨਹੀਂ ਪੂਰੇ ਪਾਰੇ ਕਰਕੇ ਵੀ ਹਵਾ ਚੱਲੀ ਜਾਂਦੀ ਹੈ ਪੂਰੇ ਦੀ, ਸਮਝ ਨਹੀਂ ਆਉਂਦੀ। ਅੱਗੇ ਤਾਂ ਵਧੀਆ ਹੋ ਜਾਂਦੇ ਸੀਗੇ, ਹੁਣ ਤਾਂ ਐਵੇਂ ਪੀਲੇ ਹੋ ਜਾਂਦੇ ਨੇ ਪਏ। ਆਹ ਠੀਕ ਨੇ। ਸਾਰੇ ਚ ਮਿੱਠਾ ਨਹੀਂ ਪਾਵਾਂਗੇ ਆਪਾਂ ਬੋਲੀ ਚ, ਅੱਧੀ ਅੱਧੀ ਚ ਮਿੱਠਾ ਪਾ ਦਾਂਗੇ ਬੱਚਿਆਂ ਨੂੰ, ਅੱਧੀ ਕੁ ਦਾ ਪਨੀਰ ਬਣਾ ਦਾਂਗੇ। ਸਹਿਜਪ੍ਰੀਤ ਤਾਂ ਪਨੀਰ ਵੀ ਖਾ ਕੇ ਬਹੁਤ ਖੁਸ਼ ਆ, ਤਾਂ ਮਸਾਂ ਮਿਲਦਾ ਪਨੀਰ।
ਹਲੇ ਮੈਂ ਘਰੇ ਦੁੱਧ ਦਾ ਘੱਟ ਬਣਾਉਂਦੀ ਆ, ਮੈਨੂੰ ਐ ਹੋ ਜਾਂਦਾ ਹਨਾ, ਮਤਲਬ ਜੇ 2 ਲੀਟਰ ਦੁੱਧ ਖਰਾਬ ਹੋ ਜਾਂਦਾ ਜੀ, ਉਹਦੇ ਵਿੱਚੋਂ ਮਤਲਬ ਪਾਣੀ ਜਿਹਾ ਨਿਕਲ ਆਉਂਦਾ, ਕਾਫੀ ਪਾਣੀ। ਤੇ ਪਨੀਰ ਜਦੋਂ ਕੱਢਦੇ ਆਪਾਂ, ਥੋੜ੍ਹਾ ਜਿਹਾ ਪਨੀਰ ਨਿਕਲਦਾ, ਬਾਕੀ ਪਾਣੀ ਬਣ ਜਾਂਦਾ ਉਹਦਾ ਦੁੱਧ ਦਾ। ਮੈਨੂੰ ਇੱਦਾਂ ਬਹੁਤ ਉਹ ਫਿਰ ਉਹ ਹੁੰਦਾ ਵੀ ਦੁੱਧ ਖਰਾਬ ਹੋ ਗਿਆ 2 ਲੀਟਰ, ਤਾਂ ਕਰਕੇ ਮੈਂ ਪਨੀਰ ਘੱਟੇ ਬਣਾਉਂਦੀ ਹੁੰਦੀ ਹਾਂ। ਬਸ ਜਦੋਂ ਜ਼ਰੂਰੀ ਆ ਉਦੋਂ ਹੀ ਬਣਾਉਂਦੇ ਆ ਘਰ, ਨਹੀਂ ਨਹੀਂ ਮੈਂ ਬਣਾਉਂਦੀ ਹੈਗੀ। ਮੈਨੂੰ ਐਂ ਲੱਗਦਾ ਵੀ ਦੁੱਧ ਵੇਸਟ ਹੋ ਰਿਹਾ। ਬਸ ਇਹ ਤਾਂ ਥੋੜ੍ਹੀ ਜਿਹੀ ਸੇਕ ਨਾਲੇ ਬਣ ਜਾਣੀ ਆ, ਇੰਨਾ ਜ਼ਿਆਦਾ ਸੇਕ ਨਹੀਂ ਲਵਾਉਣਾ ਪੈਣਾ। ਹਵਾ ਬਹੁਤ ਸੋਹਣੀ ਚੱਲ ਰਹੀ ਹੈ ਬਾਹਰ, ਮੌਸਮ। ਲਓ ਜੀ, ਬੋਲੀ ਹੋ ਗਈ ਬਣ ਕੇ ਤਿਆਰ ਆਪਣੀ, ਤੇ ਬੱਚੇ ਖਾ ਕੇ ਚਲੇ ਗਏ ਫਟਾਫਟ। ਬਸ ਜੀ ਅੱਧੇ ਦੁੱਧ ਦੇ ਵਿੱਚ ਆਪਾਂ ਨੇ ਮਿੱਠਾ ਪਾਇਆ ਸੀ, ਅੱਧਾ ਮੈਂ ਉੱਕਣੇ ਰੱਖਤਾ, ਤੇ ਉਹਦੀ ਆਪਾਂ ਦਾਬ ਜੀ ਲਾ ਦਾਂਗੇ, ਪਨੀਰ ਬਣ ਜੂਗਾ। ਫਿਰ ਦੇਖ ਲਾਂਗੇ, ਸਬਜ਼ੀ ਬਣਾ ਲਾਂਗੇ ਨਹੀਂ ਸ਼ਾਮ ਨੂੰ। ਤੇ ਮੈਂ ਲੱਗੀ ਹੋਈ ਸੀ ਰੋਟੀ ਪਕਾਉਣ, ਬਸ ਫਟਾਫਟ ਉਹਨਾਂ ਨੂੰ ਪਕਾ ਕੇ ਤੋਰ ਕੇ। ਇਸ ਵੇਲੇ ਤਾਂ ਬਸ ਜੀ ਭੱਜ ਨੱਠ 'ਚ ਖਾ ਹੁੰਦੇ ਆ ਜਿਹੜੇ, ਰੋਟੀ ਤਾਂ ਖਾ ਕੇ ਨਹੀਂ ਗਏ ਹੈਗੇ, ਬਸ ਬੋਲੀਓ ਖਾ ਕੇ ਰੋਟੀ ਉਹਨਾਂ ਦੀ ਬੰਨ੍ਹਤੀ ਤੇ ਚਲੇ ਗਏ ਭੱਜ ਨੱਠ ਦੇ ਵਿੱਚ ਇੱਦਾਂ ਹੀ। ਬਾਕੀ ਜੀ ਚਲੋ ਆਪਾਂ ਹਨਾ ਬਲੌਗ the and ਵੀ ਇੱਥੇ ਕਰਦੇ ਹਾਂ ਅੱਜ ਛੋਟੇ ਜਿਹੇ ਦਾ, ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।